ਹਾਂਜੀ ਮਿੱਤਰੋ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ। ਜੇਕਰ ਤੁਸੀਂ ਨਵੇਂ ਹੋ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ।
ਕਿੰਨੀ ਚੜ੍ਹਾਈ ਆ ਸੰਦੀਪ ਦੀ, ਇਹਦੇ 'ਚ ਕੋਈ ਸ਼ੱਕ ਨਹੀਂ। ਕਿੱਡਾ ਵੱਡਾ ਨਾਂ ਸੰਦੀਪ ਦਾ, ਇਹਦੇ 'ਚ ਕੋਈ ਸ਼ੱਕ ਨਹੀਂ। ਆਪਾਂ ਸਾਰਿਆਂ ਨੇ ਕਬੱਡੀ ਦੇ ਸਟਾਰ ਜਾਫੀਆਂ ਦੀਆਂ ਇੰਟਰਵਿਊ ਸੁਣੀਆਂ ਤੇ ਵੱਡੇ ਵੱਡੇ ਜਾਫੀਆਂ ਨੇ ਆਪਣੇ ਮੂੰਹ ਆਪਣੀ ਜ਼ਬਾਨੀ ਆਖਿਆ, ਉਹ YouTube ਤੇ ਰਿਕਾਰਡ ਪਏ ਐ ਵੀ ਸੰਦੀਪ ਬਹੁਤ ਘੱਟ ਜੱਫਾ ਖਾਂਦਾ, ਇਹ ਬਹੁਤ ਘੱਟ ਫੜਿਆ ਜਾਂਦਾ, ਇਹ ਰੋਕਣਾ ਔਖਾ ਹੈ। ਪਰ ਇੱਕ ਦਿਨ ਯਾਰ ਮੈਂ ਉਹ ਵੀਡੀਓ ਦੇਖ ਰਿਹਾ ਸੀ, ਮੇਰੇ ਮਨ ਦੇ ਵਿੱਚ ਆਇਆ ਵੀ ਕਬੱਡੀ ਦੇ ਵਿੱਚ ਜਿਹੜੇ ਮਾਨ ਸਨਮਾਨ ਹੈ, ਜਿਹੜੀਆਂ ਸਕਾਰਪੀਓ ਫਾਰਚੂਨਰ ਗੱਡੀਆਂ, ਉਹ ਬਹੁਤ ਵੱਡੀ ਗਿਣਤੀ 'ਚ ਵੰਡੀਆਂ ਗਈਆਂ। ਪਰ ਯਾਰ ਸੰਦੀਪ ਜਿਹੜਾ ਵੱਡਾ ਸਟਾਰ ਹੈ, ਜਿਹਨੇ ਲੰਮੇ ਸਮੇਂ ਤੋਂ ਖੇਡ ਰਿਹਾ ਹੈ, ਇਸ ਖਿਡਾਰੀ ਨੇ ਨਾ ਤਾਂ ਇਹ ਪੈਸੇ ਮਗਰ ਭੱਜਿਆ, ਨਾ ਤੇ ਉਹਨਾਂ ਪੈਸਾ ਕਮਾਇਆ ਤੇ ਨਾ ਹੀ ਓਡਾ ਵੱਡਾ ਇਹਦਾ ਸਨਮਾਨ ਹੋਇਆ। ਪਰ ਮੈਨੂੰ ਲੱਗਿਆ ਯਾਰ ਵੀ ਇਹਦਾ ਵੀ ਵੱਡਾ ਸਨਮਾਨ ਹੋਣਾ ਚਾਹੀਦਾ। ਜਿਹੜੇ ਜਿਹੜੇ ਦਰਸ਼ਕ ਇਸ ਗੱਲ ਦੀ ਹਾਮੀ ਭਰਦੇ ਆ ਵੀ ਸੰਦੀਪ ਦੋਦੇ ਦਾ ਇਹ ਜਿੰਨਾ ਵੱਡਾ ਸਟਾਰ ਹੈ, ਓਨੀ ਵੱਡੀ ਗੱਡੀ ਨਾਲ ਸਨਮਾਨ ਹੋਣਾ ਚਾਹੀਦਾ, ਇੱਕ ਤਾੜੀ ਮਾਰ ਕੇ ਇਸ ਗੱਲ ਤੇ ਮੋਹਰ ਲਾ ਦਿਓ ਵੀ ਸੰਦੀਪ ਦਾ ਵੱਡਾ ਸਨਮਾਨ ਹੋਣਾ ਚਾਹੀਦਾ। ਲੈ ਵੀ ਸੰਦੀਪ, ਇਹ ਸਾਰਿਆਂ ਦੇ ਦਿਲ ਦੀ ਖਾਹਿਸ਼ ਹੈ ਵੀ ਤੇਰਾ ਵੱਡਾ ਸਨਮਾਨ ਹੋਵੇ।
ਲੈ ਵੀ ਸੁਖਰਾਜ, ਸੁਖਰਾਜ ਆ ਸੀਜ਼ਨ ਦੇ ਵਿੱਚ।